ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਸਕਰੀਨ ਤੇ ਚੱਲੀ ਦਾ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੁੱਲੇਵਾਲਾ, ਮੇਰੇ ਪਿੰਡ ਦੀ ਵੀਡੀਓ ਜੀ। ਇੱਕ ਤੁਹਾਨੂੰ ਐਚ ਐਫ ਦੀ ਵੱਡੀ ਵੈੜ ਦਿਖਾ ਦਿਆਂ, ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ। ਤੇ ਨੰਬਰ ਬਾਈਆਂ ਦਾ ਹੈਗਾ ਨੱਬੇ ਪੰਜ ਤਰੇਹਠ ਪਝੱਤਰ ਦੋ ਇਕਹੱਤਰ, ਇਹ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਤੁਹਾਨੂੰ ਐਚ ਐਫ ਨਸਲ ਦੀ ਵੱਡੀ ਵੈੜ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਠੀਕ ਆ ਜੀ।
ਪਹਿਲਾਂ ਤਾਂ ਨੰਬਰ ਤਾਂ ਆਪਾਂ ਤੁਹਾਡਾ ਬੋਲਤਾ, ਪਿੰਡ ਆਪਣਾ?
ਪਿੰਡ ਦੁੱਲੇਵਾਲਾ ਜੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆ ਗਿਆ। ਤਹਿਸੀਲ ਫੂਲ ਨੇੜੇ ਆਪਣੇ ਆ ਗਿਆ ਭਾਈ ਰੂਪਾ ਤੇ ਸਲਾਦਪੁਰਾ ਤੇ ਜੰਗੀਆਣਾ।
ਜੀ।
ਤੇ ਜਿਹੜੀ ਆਪਾਂ ਬੈੜ ਦੇਖੀ ਜਾਂਦੇ ਆਪਣੀ ਘਰ ਦੀ ਹੈ ਜੀ ਇਹ?
ਹਾਂ, ਘਰ ਦੀ ਹੋਈ ਆ।
ਵੱਡੇ ਸਾਈਜ਼ ਦੀ ਆ ਗਈ। ਤੇ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਤੀਜੇ ਸੂਏ ਸੂੰਦੀ ਆ ਜੀ।
ਤੀਜੇ ਸੂਏ ਸੂ ਗਈ ਐਤਕੀ। ਤੇ ਦੂਜੇ ਸੂਏ ਦਾ ਦੁੱਧ ਸਹੀ ਜਾਂ ਕਿੰਨਾ ਦਿੱਤਾ ਵਾ ਜੀ?
ਹਾਂ ਹਾਂ, ਦੂਜੇ ਸੂਏ ਪੱਚੀ ਲੀਟਰ ਦੁੱਧ ਦਿੱਤਾ ਵਾ।
ਤੇ ਜਿਹੜੀ ਇਹਦੀ ਬਰੀਡ ਆ, ਖੋਲੋ ਜੀ ਇਹਨੂੰ, ਤੋੜ ਕੇ ਦਿਖਾਈ ਕੇ ਬਾਹਰ ਨੂੰ। ਵੱਡੇ ਸਾਈਜ਼ ਦੀ ਆ ਗਈ, ਬਰੀਡ ਪੂਰੀ ਚੰਗੀ, ਸੂਆ ਤੀਜਾ ਬਾਈਆਂ ਦਾ ਕਹਿਣਾ, ਤੁਸੀਂ ਆਪਦਾ ਹਿਸਾਬ ਕਿਤਾਬ ਆਪ ਵੀ ਲਾ ਲੈਣਾ। ਤੇ ਬਾਕੀ ਦਾ ਜਿਹੜਾ ਇਹਦਾ ਸਾਈਜ਼ ਆ ਤੇ ਬਰੀਡ ਆ, ਬਰੀਡ 'ਚ ਭੋਰਾ ਵੀ ਕਮੀ ਨਹੀਂ, ਦੁੱਧ ਨੇ ਵਾਕਈ ਕੱਢਣਾ, ਕੋਈ ਸ਼ੱਕ ਵਾਲੀ ਗੱਲ ਨਹੀਂ। ਜਾਤ ਇਹਦੀ ਇਸ ਤਰ੍ਹਾਂ ਦੀ ਆ। ਆਹ ਦੇਖੋ ਜੀ, ਫੇਸ ਕੁਆਲਿਟੀ ਇੱਕ ਨੰਬਰ, ਤੋਰਾ ਤਾਰਾ ਸਾਫ ਸੁਥਰਾ। ਲੈ ਚੱਲੋ ਜੀ, ਮੋੜ ਲਿਓ ਜੀ, ਬਾ ਇੱਥੇ ਹੀ ਬੰਨ ਦਿਓ। ਆਹ ਦੇਖੋ ਜੀ, ਕੁਆਲਿਟੀ ਚੰਗੀ, ਥਣ ਭਾਂਡੇ ਦੀ ਪੂਰੀ ਸਾਫ ਆ। ਤੇ ਸਾਈਜ਼ ਜੇ ਆਪਾਂ ਗੱਲ ਕਰ ਲਈਏ, ਵੱਡੇ ਸਾਈਜ਼ ਦੀ ਹੈਗੀ, ਜਿੱਡਾ ਵੱਡਾ ਕਹਿ ਦਈਏ ਓਡਾ ਹੀ ਵੱਡਾ ਸਾਈਜ਼ ਆ। ਤੇ ਥਣ ਹਵਾਨਾ ਨੇੜ ਤੋਂ, ਥਣਾ ਥੁਣਾ ਦੀ ਓਕੇ ਆ ਬਾਈ ਫਿਰ?
ਜਮਾਂ ਜਮਾਂ ਜਮਾਂ।
ਆਹ ਦੇਖੋ ਜੀ, ਤੇ ਕਿੰਨੇ ਦਿਨ ਬਾਕੀ ਆ ਹਜੇ?
ਬਸ ਦੋ ਚਾਰ ਦਿਨ ਆ, ਬਿਨਾਂ ਨਿਆਣੇ ਤੋਂ ਕੋਈ ਆਏ ਨਹੀਂ ਹੈਗਾ।
ਆਹ ਦੇਖੋ ਜੀ, ਇਹ ਤਾਂ ਜਾਤ ਹੀ ਬਹੁਤ ਆ ਨਾ ਇਹਦੀ।
ਹਾਂ
ਤੇ ਦੋ ਤੋਂ ਚਾਰ ਦਿਨ ਬਾਕੀ।
ਹਾਂ।
ਤੇ ਪੈਸੇ ਬਾਈ ਫਿਰ ਇਹਦੇ ਕਿੰਨੇ ਆ?
ਪੈਸੇ ਤਾਂ ਨੱਬੇ ਕੁ ਹਜ਼ਾਰ ਰੁਪਈਆ ਮੰਗਦੇ ਆ।
ਤੇ ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ?
ਹਾਂਜੀ, ਉਹ ਕਰ ਦਿਆਂਗੇ।
ਓਕੇ, ਮੁੱਲ ਇਹਦਾ ਨੱਬੇ ਹਜ਼ਾਰ ਆ। ਬਾਕੀ ਜਿਹੜੀ ਬਰੀਡ ਆ, ਬਰੀਡ 'ਚ ਕੋਈ ਵੀ ਕਮੀ ਨਹੀਂ, ਆਪਾਂ ਫਿਰ ਤੁਹਾਨੂੰ ਦੱਸ ਦਈਏ ਦੁਬਾਰਾ, ਚੰਗੀ ਬਰੀਡ ਆ ਗਈ।
ਹਾਂ, ਵੀ ਜਿ ਜਿੱਥੇ ਮਰਜ਼ੀ ਉਹ ਕਰੀ ਚੱਲੋ, ਐ ਨਹੀਂ ਹੈ ਕੋਈ ਵੀ ਪੈਰ ਪੈਰ ਚੱਕ ਜੂ ਜਾਂ ਕੋਈ ਉਹ ਹੋਰ।
ਤੇ ਸੀਲ ਸਾਊ ਦਾ ਅੰਤ ਹੀ ਕੋਈ ਨਹੀਂ। ਆ ਦੇਖੋ ਜੀ, ਹੂੰ, ਓਕੇ, ਠੀਕ ਆ ਜੀ। ਬਾਕੀ ਦਾ ਦੁੱਧ ਇਹਨੇ ਦੇ ਦੇਣਾ, ਜੇ ਉਹ ਸੇਵਾ ਵਾਲੇ ਘਰੇ ਜਾਵੜੀ, ਬਹੁਤ ਵਧੀਆ ਦੁੱਧ ਦੇ ਦੇਣਾ।
ਹਾਂਜੀ, ਵਧੀਆ ਤੀਹ ਲੀਟਰ ਦੁੱਧ ਦੇਊਗੀ ਜੀ ਆਰਾਮ।
ਤੇ ਸੌਦਾ ਪਤਾ ਨਹੀਂ ਕਿੱਥੇ ਹੋ ਜਾਣਾ, ਕਿਹਨਾਂ ਕਰੀ ਗਈ ਡਿਮਾਂਡ ਆ। ਇੱਕ ਨੰਬਰ ਬਾਈ ਦਾ ਸਕਰੀਨ ਤੇ ਆ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਸਾਡੇ ਜੰਗੀਆਣਾ ਤੇ ਭਾਈ ਰੂਪਾ ਤੇ ਸਲਾਂਤਪੁਰਾ।
ਹਾਂ।
ਬਾਕੀ ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।